ਲੋ ਜੀ, ਅੱਜ ਪਿੰਡ ਦੌਲਾ ਸਿੰਘ ਵਾਲਾ ਤੇ ਬਾਬਾ ਮਿਰਗਪੁਰੀ ਦੀ ਸਮਾਧ ਤੇ ਅੱਜ ਪਿੰਡ ਵੱਲੋਂ ਨਵੇਂ ਨੌਜਵਾਨ ਮੁੰਡਿਆਂ ਵੱਲੋਂ ਚੌਲਾਂ ਦੇ ਕੜਾਹੇ ਕੱਢੇ ਜਾ ਰਹੇ ਨੇ ਤੇ ਨਾਲ ਆਪਣਾ ਪਾਣੀ ਦੀ ਛਬੀਲ ਲਾਈ ਜਾ ਰਹੀ ਹੈ। ਤੇ ਜੈ ਬਾਬਾ ਮਿਰਗਪੁਰੀ ਦੀ ਸਮਾਧ ਤੇ ਅੱਜ ਅ, ਦਰਸ਼ਨ ਕਰੋ ਬਾਬਾ ਜੀ ਦੇ, ਬਾਬਾ ਮਿਰਗਪੁਰੀ ਦੀ ਸਮਾਧ ਤੇ ਅੱਜ। ਤੇ ਪਿੰਡ ਦੌਲਾ ਸਿੰਘ ਵਾਲੇ ਜੋ ਕਿ ਚੌਲਾਂ ਦਾ ਕੜਾਹਾ ਤੇ ਛਬੀਲ ਲਵਾਈ ਜਾ ਰਹੀ ਹੈ ਅੱਜ ਠੰਡੇ ਪਾਣੀ ਦੀ। ਤੇ ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ ਬਾਹਰੇ ਚੌਲ ਬਣਾਉਂਦੇ। ਤੇ ਇਹਦੇ ਦਰਸ਼ਨ ਕਰੋ ਬਾਬੇ ਦੀ ਸਮਾਧ ਦੀਏ, ਮਗਰ ਬਾਬੇ ਦੀ ਸਮਾਧਾਂ ਬਣੀਆਂ ਹੋਈਆਂ ਛੋਟੀਆਂ। ਇੱਧਰ ਇਤਿਹਾਸ ਲਿਖਿਆ ਹੋਇਆ ਬਾਬੇ ਮਿਰਗਪੁਰੀ ਦੀ ਸਮਾਧ ਤੇ ਇਤਿਹਾਸ ਆ ਸਾਰਾ, ਜਨਮ, ਮਾਤਾ ਪਿਤਾ, ਨਾਮਕਰਨ ਬਾਬਾ ਮਿਰਗਪੁਰੀ ਦਾ, ਗੁਰੂ ਧਾਰਨਾ, ਬਾਬਾ ਜੀ ਤਪੱਸਿਆ, ਬਾਬਾ ਦਾ ਰਹਿਣਾ ਸਹਿਣਾ, ਸਾਰਾ ਕੁਛ ਇਹਦੇ ਵਿੱਚ ਸਾਡੇ ਪਿੰਡ ਦੇ ਮੁੰਡੇ ਵੱਲੋਂ ਕਿਤਾਬ ਲਿਖੀ ਗਈ ਸੀ। ਕਿਤਾਬ ਵੀ ਮੁੰਡੇ ਨੇ ਬਣਵਾਈ ਸੀਗੀ, ਜਿਹਦੇ ਵਿੱਚ ਸਾਰਾ ਬਾਬੇ ਮਿਰਗਪੁਰੀ ਦੇ ਇਤਿਹਾਸ ਬਾਰੇ ਦੱਸਿਆ ਗਿਆ ਸੀਗਾ। ਤੇ ਕਿਤਾਬ ਵੈਸੇ ਮਿਲ ਜੇ ਮਿਲ ਜੇ ਹੁਣ ਉਹ ਪੁੱਛਣਾ ਪਊ ਮੁੰਡੇ ਨੂੰ, ਕਿਤਾਬਾਂ ਛਪਾ ਕੇ ਲਿਆ ਦੀ ਵੀ ਹੈਗੀ ਨੇ ਕਿ ਨਾ ਉਹਦੇ ਲਵੇ। ਉਹਦੇ ਵਿੱਚ ਬਾਬੇ ਦੇ ਇਤਿਹਾਸ ਬਾਰੇ ਸਾਰਾ ਦੱਸਿਆ ਹੋਇਆ, ਬਾਬੇ ਮਿਰਗਪੁਰੀ ਦੇ ਇਤਿਹਾਸ ਬਾਰੇ। ਵੈਸੇ ਉਰੇ ਕਰਕੇ ਵੀ ਲਾਇਆ ਹੋਇਆ। ਤੇ ਇੱਧਰ ਆ ਧੂਣਾ ਆ ਗਿਆ ਜੀ, ਬਾਬਾ ਜੀ ਦਾ ਆਸਣ ਆ ਗਿਆ। ਵੈਸੇ ਜਿੰਦਾ ਲੱਗਿਆ ਪਿਆ ਇਸ ਟਾਈਮ, ਗੇਟ ਨੂੰ ਜਿੰਦਾ ਲੱਗਿਆ ਹੋਇਆ। ਜੈ ਬਾਬਾ ਮਿਰਗਪੁਰੀ ਦੀ ਸਮਾਧ ਬਣੀ ਹੋਈ ਹੈ ਜੀ ਇਹ, ਪਿੰਡ ਦੌਲਾ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਆ ਜੀ, ਜੋ ਕਿ ਸਾਰੇ ਆਪਣਾ ਸੁੱਖਾਂ ਬਾਹਰ ਆਉਂਦੀਆਂ ਨੇ। ਐਤਵਾਰ ਵਾਲੇ ਦਿਨ ਇੱਥੇ ਸ਼ਰਾਬ ਵੀ ਚੜ੍ਹਦੀ ਹੈ ਤੇ ਜੋ ਜ਼ਿਆਦਾ ਮੰਨਤਾ ਸ਼ਰਾਬ ਦੀ ਹੁੰਦੀ ਹੈ, ਬਾਬੇ ਦੇ ਸ਼ਰਾਬ ਜ਼ਿਆਦਾ ਚੜ੍ਹਦੀ ਆ। ਜੋ ਵੀ ਕੋਈ ਮਰਜ਼ੀ ਸੁੱਖ ਸੁੱਖ ਲਓ, ਆਪਾਂ ਕਿਤੇ ਮਰਜ਼ੀ ਬਹਿ ਕੇ ਸੁੱਖ ਲਓ, ਹਰੇਕ ਪੂਰੀ ਹੁੰਦੀ ਆ। ਐਤਵਾਰ ਵਾਲੇ ਦਿਨ ਆਪਣਾ ਉਰੇ ਉਹ ਹੁੰਦਾ, ਸਾਡਾ ਪ- ਸਾਰਾ ਪਿੰਡ ਮੱਥਾ ਟੇਕਦਾ ਗਾ, ਸਾਰਾ ਉਹ ਕਰਦਾ। ਅੱਜ ਚੌਲਾਂ ਦੇ ਕੜਾਹੇ ਕੱਢੇ ਜਾ ਰਹੇ ਨੇ ਤੇ ਇੱਧਰ ਮੁੰਡੇ ਸੇਵਾ ਕਰ ਰਹੇ ਨੇ ਤੇ ਚੌਲ ਬਣਨ ਲੱਗ ਰਹੇ ਨੇ ਜੀ। ਆਹ ਮੁੰਡੇ ਸੇਵਾ ਕਰਦੇ ਨੇ, ਅ ਚੌਲਾਂ ਦੇ ਕੜਾਹੇ ਕੱਢੇ ਜਾਣਗੇ ਨੇ, ਠੰਡੇ ਪਾਣੀ ਦੀ ਛਬੀਲ ਲਾਈ ਜਾਊਗੀ ਅੱਜ। ਤੇ ਆਹ ਮੁੰਡਿਆਂ ਨੇ ਉਪਰਾਲਾ ਕਰਕੇ ਅੱਜ ਵੀ ਬਾਬੇ ਨੂੰ ਕਿਰਪਾ ਕਰਦੇ, ਨਾਲ ਦਾ ਰੱਬ ਮੀਂਹ ਪਾ ਦੂਗਾ ਦਾਤਾ। ਨਾਲੇ ਆਹ ਸਾਡੇ ਸੱਜੂ ਸਿੰਘ ਜੀ ਆਉਂਦੇ ਨੇ, ਉਹ ਇਹ ਵੀ ਬਹੁਤ ਸੇਵਾ ਕਰਦੇ ਨੇ, ਚੌਲ ਬਣਾ ਰਹੇ ਨੇ ਅੱਜ। ਇੱਧਰ ਆਹ ਮੁੰਡੇ ਵੀ ਸੇਵਾ ਕਰ ਰਹੇ ਨੇ, ਭਾਂਡੇ ਭੁੰਡੇ ਧੋ ਰਹੇ ਨੇ, ਤਿਆਰੀਆਂ ਚੱਲ ਰਹੀਆਂ ਨੇ ਫੁੱਲ। ਇੱਧਰ ਜੱਜ ਹੋਰੀ ਖੜੇ ਨੇ, ਆਹ ਮੈਨੇਜਰ ਬੈਠੇ ਆ ਪ੍ਰਧਾਨ, ਜੋ ਕਿ ਇਹ ਮਤਲਬ ਰੁਪਈਆਂ ਦੀ ਡਿਊਟੀ ਸੰਭਾਲ ਰਹੇ ਨੇ ਤੇ ਬੋਲਦੇ ਨੇ ਨਾਲ ਦੀ ਨਾਲ। ਇੱਧਰ ਬਾਈ ਆ ਲੱਗ ਰਹੇ ਨੇ ਪਾਣੀ ਬਣਾਉਣ, ਆਹ ਦੇਖੋ ਜੀ।
ਤੇ ਕੁਛ ਉਹ ਬੈਠੇ ਨੇ ਮੁੰਡੇ ਬਾਹਰੇ। ਇਹ ਨਵੇਂ ਮੁੰਡਿਆਂ ਨੇ ਉਪਰਾਲਾ ਕਰਕੇ ਕਹਿੰਦੇ ਬਾਬੇ ਸਮਾਧ ਤੇ ਚੌਲਾਂ ਦੇ ਕੜਾਹੇ ਤੇ ਪਾਣੀ, ਕਹਿੰਦੇ ਮੀਂਹ ਪਵਾਵਾਂਗੇ ਬਾਬੇ ਨੂੰ ਕਹਿ ਕੇ ਅੱਜ ਬਾਬੇ ਦੀ ਕਿਰਪਾ ਕਰਾਂ। ਵੈਸੇ ਆਈ ਵਾਰੀ ਸਾਡੇ ਮੀਂਹ ਪੈਂਦਾ ਜਦੋਂ ਅਸੀਂ ਚੌਲ ਕਰਦੇ ਹਾਂ ਜੀ ਸਾਡੇ ਬਾਬੇ ਦੇ। ਅੱਜ ਅੱਜ ਆ ਗਿਆ, ਇਹ ਵੀ ਪੂਰੀ ਸੇਵਾ ਕਰਦਾ ਜੀ ਉਰੇ, ਮਨ ਲਾ ਕੇ ਪੂਰੀ ਸੇਵਾ ਕਰਦਾ ਮੁੰਡਾ। ਇੱਧਰ ਗੁਰਪ੍ਰੀਤ ਖੜਿਆ ਗਾ, ਭਿੰਦੀ ਜੀ, ਉਹ ਵੀ ਪੂਰੀ ਸੇਵਾ ਕਰਦਾ ਬਾਬੇ ਦੇ ਰਹਿੰਦਾ, ਹਰ ਵਕਤ ਉਰੀ ਰਹਿੰਦਾ ਗਾ। ਤੇ ਸਾਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਵੱਧ ਤੋਂ ਵੱਧ ਸਬਸਕ੍ਰਾਈਬਰ ਕਰਿਓ। ਆ ਫਿਰਦਾ ਭਿੰਦੀ ਸੇਵਾਦਾਰ, ਜੋ ਕਿ ਤੁਹਾਡੇ ਲਈ ਨਵਾਂ ਨਵਾਂ ਬਲੌਗ ਆਉਂਦੇ ਰਹੇ ਆ। ਬਾਬੇ ਦੀ ਸਮਾਧ ਦੇ ਥਾਂ ਆ ਜੀ, ਦੇਖੋ ਬਣਿਆ ਹੋਇਆ। ਰਾਤ ਦਾ ਜਲ ਦਾ ਲੰਗਰ ਆ, ਜਲ ਜੀਰਾ, ਜਲ ਜੀਰੇ ਦਾ ਲੰਗਰ ਚੱਲ ਪਿਆ ਜੀ ਤੇ ਚੌਲ ਬਣਨ ਲੱਗ ਰਹੇ ਆ। ਇਹਦੇ ਬਾਅਦ ਚੌਲਾਂ ਦਾ ਲੰਗਰ ਚੱਲੂ। ਮਨਜੀਤ ਸਿੰਘ ਬੈਠੇ ਨੇ, ਮਿੰਟੂ ਬੈਠਿਆ ਪ੍ਰਧਾਨ ਆ, ਮਣੀ ਹੋਰੀ ਜੀ। ਇੱਕ ਚੌਲਾਂ ਦਾ ਕੜਾਹਾ ਕੱਢਤਾ ਤੇ ਦੂਜਾ ਹੁਣ ਕੱਢਣਗੇ। ਪਾਣੀ ਦਾ ਚਲਾਤਾ ਸੰਗਤ ਨੂੰ ਤੇ ਚੌਲਾਂ ਦੀ ਵੀ ਤਿਆਰੀ ਹੈ, ਬਸ ਚੌਲ ਤਾਂ ਚੌਲ ਹੁਣ ਲੰਗਰ ਚੌਲਾਂ ਦਾ ਵੀ ਸਟਾਰਟ ਕਰ ਦਾਂਗੇ। ਆ ਲੱਗ ਰਿਹਾ ਮੁੰਡਾ ਗੋਲਡੀ ਦਾ ਪਾਣੀ ਪੀਣ, ਲੁਕਣ ਦੀ ਕੀ ਲੋੜ ਹੈ ਜੀ, ਪੀ ਲਾ। ਚੱਲ ਰਿਹਾ ਲੰਗਰ ਜੀ, ਚੌਲਾਂ ਦਾ ਲੰਗਰ ਵੀ ਸਟਾਰਟ ਕਰਤਾ ਸੰਗਤ ਵਾਸਤੇ। ਤੇ ਛੋਟੇ ਛੋਟੇ ਬੱਚੇ ਨੇ ਵਰਤਾਉਂਦੇ ਫਿਰਦੇ ਨੇ। ਉਧਰ ਲੰਗਰ ਤਿਆਰ ਹੋ ਰਿਹਾ ਹੈਗਾ ਤੇ ਬਾਹਰੇ ਜਲ ਚੱਲ ਰਿਹਾ ਹੈਗਾ। ਆ ਮੁੰਡਾ ਸੇਵਾ ਕਰ ਰਿਹਾ ਜੀ, ਮੁੰਡਾ ਮਿੰਟੂ ਦਾ। ਛੋਟੇ ਛੋਟੇ ਬੱਚੇ ਸੇਵਾ ਕਰਦੇ ਹੋਏ। ਇੱਧਰ ਕੜਾਹਾ ਹੋਰ ਤਿਆਰ ਹੋ ਰਿਹਾ ਜੀ ਚੌਲਾਂ ਦਾ, ਇੱਕ ਕੜਾਹਾ ਕੱਢਤਾ।